ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਟੋਲ ਪਲਾਜ਼ਾ ਜਿਹੜਾ ਦੋਸਤੋ ਸੇਰੋਂ ਵਾਲਾ ਟੋਲ ਪਲਾਜ਼ਾ, ਬਿਲਕੁਲ ਜੇਕਰ ਹਰੀਕੇ ਪੱਤਣ ਤੋਂ ਆਪਾਂ ਆ ਰਹੇ ਹਾਂ ਤਾਂ ਬਿਲਕੁਲ ਖੱਬੇ ਪਾਸੇ ਜਿਹੜਾ ਦੋਸਤੋ ਗੇਟ ਪਿੰਡ ਚੰਬਲ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਵੀਰ ਜਸ ਹੋਰਾਂ ਦੇ ਕੋਲੇ ਆਏ ਆ। ਬਿਲਕੁਲ 4 ਪਸ਼ੂ ਅੱਜ ਵਿਕਾਊ ਆ, 3 ਮੱਝਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਵਹਿੜ ਦਿਖਾ ਦਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ, ਬਿਲਕੁਲ ਤਾਜ਼ੀ ਸੂਈ ਹੈ ਜੀ। 27 ਅਗਸਤ ਅੱਜ ਬਿਲਕੁਲ ਤਰੀਕ ਆ ਦੋਸਤੋ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 5 ਕੁ ਵਜੇ ਦਾ ਸਮਾਂ ਹੈਗਾ ਜੀ, ਠੀਕ ਆ, 4:30 ਤੋਂ 5 ਕੁ ਵਜੇ ਦਾ ਸਮਾਂ। ਤੇ ਜਿਸ ਵੀਰ ਨੂੰ ਜਿਹੜਾ ਖਰੀਦਦਾਰ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ ਆ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਚਵਾਈ ਦੀ, ਠੀਕ ਹੈ ਜੀ। ਸਾਰੇ ਪਸ਼ੂ ਵੈਸੇ ਸੂਏ ਸਵਾਏ ਨੇ, ਤਸੱਲੀ ਕੋਈ ਵੀਰ ਕਰ ਸਕਦਾ ਦੋ ਟਾਈਮ ਚੋ ਕੇ। ਵੱਡੀਆਂ ਮੱਝਾਂ ਨੇ niliravi ਦੀਆਂ ਦੋਸਤੋ, ਇੱਕ niliravi ਦੀ ਮੱਝ ਦਿਖਾ ਦਾਂਗੇ, ਬੱਚਾ ਥੱਲੇ ਉਹ ਵੀ niliravi ਦੀ ਪਿਓਰ ਕੱਟੀ ਆ। ਤੇ ਇਸੇ ਤਰ੍ਹਾਂ ਦੋਸਤੋ ਨਗ ਜਿਹੜੇ ਆ, ਬਿਲਕੁਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲਾਂਗੇ ਪੂਰੀ ਜਾਣਕਾਰੀ। ਆਜੋ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਭਰਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਭਰਾਵਾਂ ਨੂੰ, ਮੇਰੇ ਵੀਰਾਂ ਨੂੰ ਜਿਹੜੇ ਬਾਹਰ ਵੀ ਬੈਠੇ ਆ ਸਾਰਿਆਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ। Welcome ਜੀ ਤੁਹਾਡਾ ਵੀਰ ਸੰਧੂ।
ਸਤਿ ਸ੍ਰੀ ਅਕਾਲ ਵੀਰ। ਅੱਛਾ ਤੇ ਜਸਵੀਰ ਅੱਜ 4 ਪਸ਼ੂ ਵਿਕਾਊ ਆ, 3 ਮੱਝਾਂ ਸੂਈਆਂ ਸਵਾਈਆਂ ਤੇ ਇੱਕ ਵਹਿੜ ਦਿਖਾ ਦਈਏ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਸਟਾਰਟ ਇਸੇ ਵਹਿੜ ਤੋਂ ਕਰ ਲਈਏ।
ਹਾਂਜੀ, ਇਹੋ ਜੀ ਸਾਹੀਵਾਲ ਜੀ, ਦੂਜਾ ਸੂਆ ਜੀ ਉਹਦਾ।
ਲਓ ਜੀ, ਦੂਜਾ ਸੂਆ, ਠੀਕ ਆ ਜੀ, ਸਾਹੀਵਾਲ ਜਰਸੀ ਕ੍ਰੋਸ ਅੰਗ ਦੇ ਵਿੱਚ ਦੋਸਤੋ ਇਹ ਜਿਹੜੀ ਇਹ ਵਹਿੜ ਆ ਗਈ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਹੈ। ਹਾਂਜੀ, ਤਾਜੀ ਸੂਈ ਹੈ। ਹਾਂਜੀ ਹਾਂਜੀ
ਤੇ ਸੂਆ ਦੂਜਾ ਤੇ ਦਿਨ ਇਹਨੂੰ ਦੂਜਾ ਹੀ ਸੂਈ ਨੂੰ 2 ਕੁ ਦਿਨ ਹੋਏ ਆ ਸੂਈ ਨੂੰ।
ਹਾਂਜੀ, 2 ਕੁ ਦਿਨ ਹੋ ਗਏ ਇਹਨੂੰ। ਇਹ ਹਾਂਜੀ,
ਬਿਲਕੁਲ ਬੱਚਾ ਜਿਹੜਾ ਦੋਸਤੋ ਮਗਰ ਆ ਫੀਮੇਲ ਕਾਫ ਆ ਨਾੜੂ ਬੱਚੇ ਦੇ ਨਾਲ, ਆਹ ਦੇਖੋ ਜੀ, ਠੀਕ ਹੈ, ਫੀਮੇਲ ਮਗਰ ਬੱਚੀ ਆ।
ਨਾੜੂ ਤੇ ਹੀ ਆਵੇ, ਨਾੜੂ ਨਾਲ ਆਵੇ। ਤੇ ਪਰ ਇਹ ਠੰਡੀ ਠੰਡੀ ਬੜੀ ਹੈ ਸੰਧੂ ਸਾਹਿਬ, ਇਧਰ ਦੇਖੋ, ਭਾਵੇਂ ਵੱਛੀ ਵੀ ਨਾ ਛੱਡੋ, ਇਦਾਂ ਹੀ ਬਹਿ ਜਾਓ ਥੱਲੇ।
ਲਓ ਜੀ, ਆਹ ਕਰੋ ਚੈੱਕ ਜੀ।
ਹਾਂਜੀ, ਇਹ ਹਾਂ,
ਉਹ ਲੱਖੇ ਕੋ ਧਾਰਾ ਲਈ ਜਾ।
ਹਾਂ ਹਾਂ
ਉਹ ਲੱਖਾਂ ਮਾਰਦਾ ਨਾ ਮੂੰਹ 'ਚ ਧਾਰ, ਭਾਵੇਂ ਥੱਲੇ ਬਹਿ ਕੇ ਇਦਾਂ ਹੀ ਮਾਰੀ ਜਾਈਏ, ਕੁਛ ਨਹੀਂ ਆਂਦੀ ਜੀ।
ਵੀ ਠੰਡੀ ਆ ਪੂਰੀ।
ਹਾਂਜੀ ਹਾਂਜੀ, ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਲਓ ਇਹ ਥੋੜਾ ਹੈਗੀ ਕਿਤੇ, ਲਓ ਜੀ।
ਹਾਂ, ਆਹ ਦੇਖੋ ਜੀ, ਲਓ ਜੀ ਕਿਉਂ। ਅੱਛਾ ਤੇ ਇਹ ਬਾਈ ਜਸ ਬੌਲਾ ਹੁਣ ਫਿਰ ਹੋਊਗਾ, 2 ਟਾਈਮ ਦੀ ਸੂਈ ਆ, 2 ਦਿਨਾਂ ਦੀ ਸੂਈ ਆ ਤੇ
ਹਾਂਜੀ, ਇਹ ਅੱਜ ਹੀ ਚੋ ਕੇ ਲਿਆਏ ਆ ਤੇ ਮੰਨ ਲਓ 7-8 ਕਿੱਲੋ ਦੇ ਕਰੀਬ ਹੈਗਾ ਜੀ ਇਹਦੇ ਥੱਲੇ ਬੋਲ।
ਅੱਜ 7 ਕਿਲੋ ਹੈਗਾ,
ਹਾਂਜੀ
ਇਹ ਦੁਪਹਿਰੇ ਆਈ ਹੈ ਭਾਈ ਚੋ ਕੇ।
ਠੀਕ, ਅੱਜ ਦੁਪਹਿਰੇ ਆਈ ਆ, ਠੀਕ ਆ।
ਹਾਂਜੀ, ਭਾਵੇਂ ਇਦਾਂ ਹੀ ਕੋਈ ਵੀਰ ਭਰਾ ਜਿਹਨੇ ਖੜਨੀ ਆ, 7 ਕਿੱਲੋ ਦੀ ਗਰੰਟੀ ਹੋਊਗੀ ਆਪਣੀ।
ਅੱਛਾ ਕੋਈ ਇੱਕ ਟਾਈਮ ਦੋ ਇੱਕ ਅੱਧੇ ਟਾਈਮ ਤੁਸੀਂ ਚਵਾਈ ਤਾਂ ਪੂਰੀ ਕਰਕੇ ਵੇਖੀ ਆ, ਤੇ ਕਿਵੇਂ ਦੀ ਚਵਾਈ ਆ?
ਹਾਂਜੀ ਹਾਂਜੀ, ਪੂਰੀ ਪੂਰੀ ਚੋਣ ਬਹੁਤ ਪੋਲੀ ਆ ਜੀ, ਤੁਹਾਨੂੰ ਵਿਖਾ ਹੀ ਦਿੰਨੇ ਆ ਜੀ ਬਾਅਦ ਧਾਰਾ ਮਾਰ ਕੇ।
ਠੀਕ ਆ, ਜ਼ਰੂਰ।
ਹਾਂਜੀ, ਮੁੱਲ ਵੇਖੋ ਜੀ, ਜੋ ਮਰਜ਼ੀ ਕਰੀ ਜਾਈਏ, ਇਹ 30,000 ਦੀ ਹਾਂ ਨਾ ਹੀ ਆ ਜੀ।
ਤੇ ਮੁੱਲ ਕੀ ਰਹੂਗਾ ਇਹਦਾ? ਹਾਂ, 30,000 ਦੀ,
ਹਾਂਜੀ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਏ।
ਠੀਕ ਆ ਜੀ।
ਹਾਂਜੀ,
ਲਓ ਜੀ ਖੋਲ ਕੇ ਦਿਖਾਈਏ। 30,000 ਦੀ ਹਾਂ ਨਾ ਜਿਹੜੀ ਹੈਗੀ ਆ ਦੋਸਤੋ, ਮੁੱਲ ਵੀ ਇਹਨਾਂ ਦਾ ਕਰਨ ਨੂੰ ਭਾਵੇਂ 32 35 ਜਿੰਨਾ ਮਰਜ਼ੀ ਕਰ ਲਈਏ, ਵੀ 30,000 ਦੀ ਲੈਣ ਦੇਣ ਜਿਹੜੀ ਆ ਜੈਸ ਨੂੰ। ਬਾਕੀ ਵਿੱਚੋਂ ਮਾਨਤਾ ਨਾਲ ਕੋਈ ਛੋਟ ਛੱਪਾ ਦੋਸਤੋ ਹਰ ਵਾਰ ਹੁੰਦਾ ਹੀ ਆ, ਜਿਹੜਾ ਕੋਈ ਖਰੀਦਦਾਰ ਵੀਰ ਘਰੇ ਆਉਂਦਾ, ਖਰੀਦਣ ਪਸ਼ੂ ਆਉਂਦਾ, ਮਾਨਤਾ ਨੂੰ ਉਹਦਾ ਕੀਤਾ ਜਾਂਦਾ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਤੇ ਬਿਲਕੁਲ ਠੰਡੀ ਆ, ਸੀਲਸ ਲੱਗ ਪੂਰੀ ਆ। ਕੋਈ ਵੀਰ ਚਵਾਈ ਆਪਦੀ ਦੋ ਡੰਗ ਕਰਕੇ ਤਸੱਲੀ ਕਰ ਸਕਦਾ। ਬਾਕੀ ਧਾਰਾਂ ਚਵਾਈ ਆਪਾਂ ਜ਼ਰੂਰ ਪੁੱਛ ਲੈਂਦੇ ਆ, ਪੁੱਛੀ ਵੀ ਆ, ਪੋਲੀ ਚਵਾਈ ਆ, ਪਰ ਬਾਅਦ ਘਾਟ ਦਾ ਜਿਹੜਾ ਜ਼ਰੂਰ ਪੁੱਛ ਲੈਂਦੇ ਆ, ਠੀਕ ਆ ਜੀ। ਅੱਛਾ ਜਸ ਭਰਾ, ਕਿਸੇ ਥਣ ਦੇ ਵਿੱਚੋਂ ਕੋਈ ਧਾਰਾਂ?
ਨਾ ਜੀ ਨਾ, ਉਦਾਂ ਹੀ ਮਾੜਾ ਜਿਹਾ ਲੰਮਾ ਰੱਖਦੀ ਆ, ਧਾਰ ਦਾ ਵੀ ਨਾ ਫਰਕ ਹੋਊਗਾ ਜੀ।
ਹਾਂ ਠੀਕ ਹੈ ਜੀ।
ਹਾਂਜੀ, ਉਹ ਬਾਲਟੀ ਫੜੀ ਧਾਰਾਂ।
ਮੈਨੂੰ ਲੱਗਾ ਸੀ ਨਾ ਮੈਂ ਥਣ ਥੋੜਾ ਲੰਬਾਈ ਦੇ ਵਿੱਚ, ਮੈਂ ਚਲੋ ਪਤਾ।
ਹਾਂ, ਨਹੀਂ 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 ਜੀ, ਤੁਸੀਂ ਵੇਖ ਹੀ ਲੈਣਾ, ਧਾਰ ਦਾ ਵੀ ਨਾ ਫਰਕ ਹੋਊਗਾ।
ਅੱਛਾ ਅੱਛਾ, ਹਾਂ ਲੈ ਜੀ, ਠੀਕ ਹੈ।
ਹਾਂਜੀ, ਐਦਾਂ ਫੜਾ ਦੇ ਬਾਲਟੀ ਮਾਰ ਕੇ।
ਹਾਂ, ਬਾਲਟੀ ਫੜਾ ਦਿਓ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਹੀ ਦੇਣੀ ਹਾਂ।
ਹਾਂ,
ਲੈ
ਅਜੇ ਚੋ ਕੇ ਵੀ ਜਾਂਦੇ ਸੀ ਸੰਧੂ ਸਾਹਿਬ।
ਆ ਲੇਟ ਚੋਈ ਹੋਣੀ ਹੈ, ਤੁਸੀਂ ਦੱਸਣ ਦਾ ਬਿਲਕੁਲ ਆਈ ਹੁਣ ਥੋੜੇ ਟਾਈਮ ਪਹਿਲਾਂ।
ਹਾਂਜੀ, ਤੇ
ਹਾਂਜੀ, ਪਾਸ ਚੂ ਕੀਤੀ ਫਿਰ ਤੁਹਾਡੇ ਕੋਲ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਕੋਈ ਵੀ ਭਰਾ ਆਵੇ ਆਪਦੀ ਤਸੱਲੀ ਆ, ਕੋਈ ਦੋ ਦੋ ਧਾਰ ਚਾਰ ਚਾਰ ਧਾਰਾਂ ਮਾਰ ਕੇ ਨਹੀਂ, ਕੋਈ ਕਿਲੋ ਦੋ ਦੋ ਕਿਲੋ ਭਰਾ ਕੇ ਤਸੱਲੀ ਕਰਕੇ ਵੇਖ ਸਕਦੇ ਜੀ।
ਬਿਲਕੁਲ ਜੀ, ਬਿਲਕੁਲ ਜੀ।
ਦੇਖੋ ਜੀ, ਕੋਈ ਭੂਰ ਛੱਟਾ ਨਹੀਂ ਹੈਗਾ।
ਆਹ ਲਓ, ਆਹ ਦੇਖੋ ਜੀ ਮਗਰਲੇ ਥਣਾਂ ਦੀ ਚਵਾਈ, ਠੀਕ ਹੈ ਜੀ। ਆਹ ਅਗਲੇ ਥਣਾਂ ਦੀ ਚਵਾਈ ਵਿਖਾਉਣੀ ਤੁਹਾਨੂੰ।
ਦੂਰ ਤੋਂ ਬਗੇਰੇ ਨਹੀਂ ਤੇ ਭਾਜੀ ਇਹ ਨਸਲ ਨੂੰ ਬੜੀ ਗਰਮ ਹੁੰਦੀ ਹੈ, ਠੰਡੀ ਬੜੀ ਹੈ।
ਬਿਲਕੁਲ ਜੀ। ਲਓ ਵੀ ਇਹ ਦੋਸਤੋ 30,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਵੈੜ ਮਿਲ ਜੂਗੀ, ਤਾਜ਼ੀ ਸੂਈ ਸਵਾਈ ਆ, ਪਿੱਛੇ ਵੱਛੀ ਆ, ਠੀਕ ਆ।
ਹਾਂਜੀ
ਤੇ ਵੈੜ ਤੁਸੀਂ ਦੇਖ ਹੀ ਲਈ ਆ, ਤਕਰੀਬਨ ਵਧੂਗੀ ਦੁੱਧੋਂ ਅਕਸਰ, ਕਿਉਂਕਿ 10 11 12 ਲੀਟਰ ਤੱਕ ਵੀ ਦੁੱਧ ਨਾਰਮਲ ਪਸ਼ੂ ਚਵਾ ਸਕਦਾ, ਠੀਕ ਆ।
ਹਾਂਜੀ, ਨਾਰਮਲ ਜਿਹਾ ਇੰਨਾ ਕੁ ਚਵਾਈ ਜੂਗੀ ਜੀ, 10-11 ਲੀਟਰ ਇਹਨੂੰ ਕੀ ਜਾਂਦਾ, ਨਾਲ ਰਾਜੀ ਆਜੀ ਪੂਰੀ।
ਤੇ ਹਾਂ ਬਿਲਕੁਲ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਭਰਾ ਜੱਸ ਅਗਲੇ ਬੰਨੇ ਇਹ ਆ ਗਈ ਆਪਣੇ ਕੋਲ ਮੱਝ।
ਹਾਂਜੀ
ਅੱਛਾ, ਇਹ ਮੱਝ ਵੀ ਤਾਜ਼ੀ ਸੂਈ ਆ।
ਹਾਂਜੀ,
ਮੈਂ ਲੱਤਾਂ ਨਹੀਂ ਬੋਲੀ
ਮੱਝ ਦੋਸਤੋ ਇੱਕ ਵਾਰੀ ਪੂਰੀ ਬਾਡੀ ਬਣਤਰ ਤੁਸੀਂ ਵੇਖ ਲਓ, ਫੁੱਲ ਵੱਡੀ ਹਾਈਟ ਆ, ਕੱਦ ਤਕਰੀਬਨ ਮਾਲੀਆਂ ਦਾ ਬਿਲਕੁਲ ਭੁਲੇਖਾ ਪਾਉਂਦੀ ਆ ਵੀ ਜਿਵੇਂ ਦੇ ਬਿਲਕੁਲ ਮੋਹਰਾਂ ਦੇ ਜਾਂ ਵੱਡੇ ਮਾਲੀ ਆਪਾਂ ਦੇਖਦੇ ਆ।
ਸਵੇਰੇ ਸੂਈ ਆਏ।
ਹਾਈਟ ਫੁੱਲ ਬਟਾ ਫੁੱਲ ਵੱਡੀ ਆ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਜੀ।
ਅੱਛਾ, ਤੀਜਾ ਸੂਆ ਜੀ, ਠੀਕ ਆ।
ਹਾਂਜੀ ਹਾਂਜੀ, ਅੱਜ ਹੀ ਮਾਰਨਿੰਗ ਸੂਈ ਸਵੇਰੇ।
ਦਿਨ ਇਹਨੂੰ ਅੱਜ ਭਲਕੇ ਹੋਇਆ, ਅੱਜ ਮਾਰਨਿੰਗ ਜੇਰ ਪਾਤੀ ਸੀਗੀ, ਠੀਕ ਆ ਵੀਰ।
ਹਾਂਜੀ ਹਾਂਜੀ, ਜੇਰ ਪਾਤੀ ਪ੍ਰੋਪਰ। ਹਾਂਜੀ, ਇਹ ਕੱਟੀ ਹੈ ਜੀ।
ਤੇ ਮਗਰ ਬੱਚਾ ਕੱਟੀ ਆ, ਫੀਮੇਲ ਆ।
ਹਾਂਜੀ, ਆਹ ਗਿੱਲਾ ਨਾੜੂ ਆ ਜੀ ਇੱਕ, ਅਜੇ ਤਾਂ ਬੱਚੇ ਨੂੰ ਵੀ ਨਹੀਂ ਚੱਜ ਨਾਲ ਚੁੰਗਦਾ।
ਲਓ ਜੀ, ਲਓ ਜੀ, ਗਿੱਲਾ ਨੜੂਆ ਬੱਚੇ ਦੇ ਨਾਲ, ਆਹ ਦੇਖੋ, ਠੀਕ ਆ।
ਹਾਂਜੀ
ਮਗਰ ਫੀਮੇਲ ਕਾਫ ਆ, ਕੱਟੀ ਆ ਤੇ ਆਪ ਤੀਜਾ ਸੂਆ।
ਹਾਂਜੀ
ਹਾਈਟ ਦੋਸਤੋ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰਤਾ ਵੀ ਫੁੱਲ ਵੱਡੀ ਹਾਈਟ ਆ, ਕੋਈ ਦਰਮਿਆਨੀ ਹਾਈਟ ਮੀਡੀਅਮ ਹਾਈਟ ਆ ਜਾਂ ਜਿਹੜਾ ਪਸ਼ੂ ਹੋਇਆ ਆਪਾਂ ਉਹ ਵੀ ਦੱਸਾਂਗੇ, ਪਰ ਜਿਹੜੀ ਐਕਸਟਰਾ ਆਰਡੀਨਰੀ ਆ ਵੱਡੀ ਹਾਈਟ ਆ ਉਹਨੂੰ ਫੁੱਲ ਬਟਾ ਫੁੱਲ ਵੱਡੀ ਹਾਈਟ ਕਿਹਾ ਜਾਊਗਾ। ਹਰ ਇੱਕ ਭੈਣ ਭਰਾ ਨੇ ਕਿਸੇ ਨੇ ਦੂਰੋਂ ਨੇੜੇ ਆਉਣਾ, ਠੀਕ ਹੈ ਜੀ।
ਹਾਂਜੀ
ਬਾਕੀ ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਆਹ ਦੇਖੋ, ਬਾਕੀ ਪੂਰਾ ਵੇਖੋਗੇ ਤਾਂ ਗਿੱਠ ਗਿੱਠ ਤੇ ਥਣ ਆ ਦੋਸਤੋ, ਠੀਕ ਆ। ਤਾਂ ਥਣ ਮੋਟੇ ਵੀ ਬਿਲਕੁਲ ਇੱਕਸਾਰ ਹੈਗੇ ਆ, ਕੋਈ ਸਾਈਜ਼ ਦੇ ਵਿੱਚ ਕੋਈ ਇਹ ਨਹੀਂ ਕੋਈ ਪਤਲਾ ਕੋਈ ਮੋਟਾ, ਇੱਕਸਾਰ ਜੇ ਥਣ ਨੇ, ਮੋਟੇ ਥਣ ਨੇ, ਠੀਕ ਆ।
ਕੱਟੀ ਕਿਤੇ ਨਹੀਂ ਜਾਂਦੀ।
ਕੋਈ ਨਹੀਂ, ਲੰਮਾ ਥੋੜਾ ਜਿਹਾ ਤੁਰਦੀ ਹੈ, ਬੱਚੇ ਦਾ ਕਰਦੀ ਨਾ, ਬੱਚੇ ਦਾ
ਕੱਟੀ ਦਾ ਕਰਕੇ ਕਰਦੀ ਹੈ ਨਾ,
ਹਾਂਜੀ ਹਾਂਜੀ, ਬੱਚੇ ਦਾ ਅੱਜ ਹੀ ਤਾਜ਼ਾ ਤੁਹਾਨੂੰ ਪਤਾ ਕਰਦਾ ਹੀ ਨਹੀਂ।
ਕਰਦੀ। ਆਹ ਲਓ ਜੀ, ਠੀਕ ਹੈ ਜੀ।
ਉਹ ਕਿਤੇ ਨਹੀਂ ਜਾਂਦੇ।
ਆਹ ਲਓ ਜੀ, ਠੀਕ ਹੈ ਜੀ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਆ ਦੋਸਤੋ, ਠੀਕ ਹੈ। ਇੱਕ ਵਾਰੀ ਫੇਰ ਆਪਾਂ ਜ਼ਿਕਰ ਕਰ ਦਿੰਦੇ ਆ ਤੇ ਥਣ ਲੇਵਾ ਬਿਲਕੁਲ ਕਮਾਲ ਦਾ। ਇਨਫੋਰਮੇਸ਼ਨ ਇਹਦੀ ਆਪਾਂ ਲੈ ਲਾਂਗੇ। ਇੱਕ ਵਾਰੀ ਤੁਹਾਨੂੰ ਪਹਿਲਾਂ ਬਾਡੀ ਸਟਰਕਚਰ ਇਸ ਮੱਝ ਦਾ ਦਿਖਾ ਦਿੰਦੇ ਆ। ਵੰਡ ਚੰਗੀ ਆ ਕਾਫੀ, ਵਿੱਥੀ ਚੰਗੀ ਆ ਥਣਾਂ ਦੀ, ਆਪਸੀ ਗੈਪ ਕਾਫੀ ਚੰਗਾ। ਸੋ ਪਸੰਦ ਆਊਗੀ ਤੁਹਾਨੂੰ ਮੱਝ, ਤਕਰੀਬਨ ਕਾਬਲੇ ਤਾਰੀਫ ਆ, ਫੁੱਲ ਵੱਡੀ ਹਾਈਟ। ਸੋ ਮਿਲਕਿੰਗ ਵੀ ਚੰਗੀ ਦੀ ਆਸ ਕਰ ਸਕਦੇ ਆ, ਕਿਉਂਕਿ ਜਿਹੜਾ ਪਸ਼ੂ ਆਪ ਚੰਗੀ ਸਿਹਤਮੰਦ ਹੈਗਾ ਤੇ ਵਜਨਦਾਰ ਆ ਫੁੱਲ, ਤੇ ਦੁੱਧ ਦੀ ਉਮੀਦ ਉਹ ਤੋਂ ਆਪਾਂ ਚੰਗੀ ਲੈ ਸਕਦੇ ਹਾਂ, ਠੀਕ ਹੈ। ਆਹ ਲਓ ਜੀ, ਠੀਕ ਆ। ਬਾਕੀ ਥਣ ਕਾਫੀ ਸੋਹਣਾ ਹੈ, ਠੀਕ ਹੈ ਜੀ। ਨਖੇੜ ਦੇ ਵਿੱਚ ਥਣ ਤੁਸੀਂ ਵੇਖੋਗੇ ਤੇ ਬਹੁਤ ਵਿੱਥੀ ਦੇ
ਲਾਣਾ ਜੈਸੇ ਬੱਚਾ।
ਬੱਚਾ ਲਾ ਕੇ ਵਿਖਾਉਂਦੇ ਹਾਂ, ਬੱਚਾ ਲਾ,
ਉੱਪਰ।
ਆਹੋ।
ਬੱਚਾ ਲਾ ਪਹਿਲਾਂ ਚੈੱਕ ਕਰਦੇ।
ਲਓ ਜੀ।
ਤੇ ਲਾ ਦਿਓ ਬੱਚਾ ਜੀ।
ਅਜੇ ਤੇ ਬੱਚਾ ਵੀ ਨਹੀਂ ਸੰਧੂ ਸਾਹਿਬ ਚੰਗਾ।
ਅੱਛਾ ਬਈ ਜਸ, ਆਹ ਬੱਚੇ ਨੇ ਫਿਰ ਤੇ ਕੋਈ ਦੱਸਿਆ ਗਿਆ ਰਿਕਾਰਡ ਪਿਛਲੇ ਸੂਬੇ ਦਾ?
ਮੂੰਹ ਚ ਮਾਰਤਾ ਨਾ ਜੀ।
ਹਾਂਜੀ, ਇਹ ਆਪਣੇ ਤੋਂ ਸੰਧੂ ਸਾਹਿਬ ਮੱਝ ਗਈ ਹੈ ਜੀ।
ਪਹਿਲਾਂ ਦੂਜੇ ਸੂਬੇ 'ਚ, ਦੂਜੇ ਸੂਬੇ 'ਚ।
ਹਾਂਜੀ, ਦੂਜੇ ਸੂਏ ਜੇ ਜਦੋਂ ਝੋਟੀ ਸੀ ਜੀ। ਹਾਂਜੀ, 13 ਲੀਟਰ ਦੁੱਧ ਚੋਇਆ ਜੀ ਇਹਦੇ ਦੂਜੇ ਸੂਏ ਦਾ।
ਅੱਛਾ।
ਹਾਂਜੀ, ਇੱਕ ਤਾਂ ਉਮੀਦ ਵਾੜੀ ਹੈ 16 15 16।
13 ਲੀਟਰ ਆਪਾਂ ਹੱਥੀਂ ਚੋਇਆ ਸੀ ਉਦੋਂ।
ਹਾਂਜੀ, ਆਪਣੇ ਹੱਥੀਂ ਚੋਇਆ।
ਹਾਂ, 13 ਲੀਟਰ ਦੀ ਚੁਆਈ ਜਿਹੜੀ ਆ ਦੋਸਤੋ ਇਹਦੇ ਥੱਲਿਓਂ ਵੀਰ ਹੁਣਾਂ ਨੇ ਕੀਤੀ ਆ।
ਹਾਂਜੀ, ਉਦੋਂ ਤੇ ਮੱਝ ਵੀ ਲਿੱਸੀ ਸੀ ਉਦੋਂ ਥੋੜੀ ਜਿਹੀ ਝੋਟੀ, ਐ ਕਿਤੇ ਪੂਰੀ ਐ ਪੂਰੀ ਬਣੀ ਆ ਜੀ।
ਮਤਲਬ ਕਿ ਤੁਹਾਡੇ ਧਿਆਨ 'ਚ ਹੀ ਸੀ ਫਿਰ ਪਿਛਲੇ ਸੂਬੇ ਤੋਂ।
ਹਾਂਜੀ, ਤਾਂਹੀਓ ਸੰਧੂ ਸਾਹਿਬ ਆਪਾਂ ਲਈ ਆ ਜੀ, ਤਾਂ ਨਹੀਂ ਤਾਂ ਏਡੀ ਮੱਝ ਤੁਹਾਨੂੰ ਪਤਾ ਛੇਤੀ ਕਿਤੇ ਹੱਥ ਨਹੀਂ ਪਾਉਂਦਾ ਕੋਈ।
ਬਿਲਕੁਲ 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 ਜੀ।
ਹਾਂਜੀ,
ਸੋ ਬਾਕੀ ਇਹ ਚੁਆਈ ਜਿਹੜੀ ਆ ਦੋਸਤੋ ਜ਼ਰੂਰ ਕਰਕੇ ਦਿਖਾ ਦਾਂਗੇ। ਤੇ ਫੁੱਲ ਵੱਡੀ ਹਾਈਟ ਆ, ਠੀਕ ਹੈ ਜੀ। ਤੇ ਜਿਹੜੇ ਵੀਰ ਨੇ ਥੋੜ੍ਹੇ ਜਿਹੇ ਪੈਸਿਆਂ ਦੀ ਗੱਲ ਹੁੰਦੀ ਦੋਸਤੋ, ਰੇਟ ਉਹੋ ਜਿਹਾ ਭਰਨਾ ਪੈਂਦਾ ਜਿਹੋ ਜਿਹਾ ਪਸ਼ੂ ਆਪਣਾ ਖਰੀਦਣ ਦੇ ਬਿਲਕੁਲ ਚਾਹਵਾਨ ਆ। ਤੇ ਚੁਆਈ ਵੀ ਜਿਹੜੀ ਆ ਦੋਸਤੋ ਉਮੀਦ ਕਰ ਸਕਦੇ ਆ ਵੀ ਚੰਗੀ ਸੋਹਣੀ ਚੁਆਈ ਹੋਊਗੀ ਇਸ ਮੱਝ ਦੀ। ਸੋ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਦੇ ਆ। ਆਹ ਲਓ ਜੀ। ਬਾਕੀ ਵੰਡਾਂ ਜਿਹੜੀਆਂ ਦੋਸਤੋ ਤੁਸੀਂ ਵੇਖੋਗੇ ਤਾਂ ਬਹੁਤ ਕਮਾਲ ਦੀਆਂ, ਠੀਕ ਹੈ ਜੀ।
ਵੇਖਿਓ ਜੀ,
ਆਹ ਦੇਖੋ।
ਕੋਈ ਭੂਰ ਛਟਾ ਨਾ ਹੋਵੇ, ਐ ਆਊ ਫੁੱਟ ਫੁੱਟ।
ਮੋਗੇ ਵਰਗੀ ਹੈ ਸੰਧੂ ਸਾਹਿਬ ਨੂੰ।
ਇੱਕ ਤਾਂ ਹੁੰਦਾ ਨਾ ਲੋਕਲ ਜੀ ਹੋਊਗੀ,
ਠੀਕ ਹੈ ਜੀ।
ਬੋਲੀ ਵੇਖ ਲਓ ਕਿੱਡੀ ਭਾਰੀ,
ਆਹ ਦੇਖੋ, ਪੋਲੀ ਆ ਚਵਾਈ ਹੈ।
ਬਹੁਤ ਜ਼ਿਆਦਾ।
ਬਹੁਤ ਪੋਲੀ ਹੈ ਜੀ।
ਇਹ ਮੱਝ ਹੀ ਪੂਰੀ ਕਮਾਲ ਦੀ ਆ, ਠੀਕ ਆ। ਚਵਾਈ ਇਸ ਵਾਰ ਕਰਾ ਦੂਗੀ ਕੋਈ 13-14 ਲੀਟਰ ਤੋਂ ਤਾਂ ਜੀ?
ਹਾਂਜੀ, 15 ਦੀ ਆਇਆ ਜੀ, ਐ ਪੂਰੀ।
15 ਦੀ।
ਹੁਣ ਵੇਖ ਲਓ ਮੱਝ ਐ ਠੁਕੀ ਪੂਰੀ ਦੇਖ।
ਠੀਕ ਹੈ ਜੀ। ਬਾਕੀ ਥਣ ਥੁਣ ਜਿਹੜਾ ਦੋਸਤੋ ਕਾਫੀ ਸੋਹਣਾ, ਠੀਕ ਆ।
ਹਾਂਜੀ,
ਅੱਛਾ ਜਸ ਬਾਈ, ਕੀ ਮੁੱਲ ਇਹਦਾ ਰਹੂਗਾ ਵੀਰ?
ਮੁੱਲ ਜੀ ਇਹ ਕਹਿੰਦਾ ਤੇ ਲੋਕੀ ਡੇਢ ਡੇਢ ਮੰਗੀ ਜਾਂਦੇ ਆ, ਆਪਾਂ ਬਸ ਜਾਨਵਰ ਜਿਹਾ ਕਰਨਾ।
ਹਾਂ ਹਾਂ।
ਲੱਖ ਦੀ ਦੇ ਦਈਏ ਜੀ।
ਦੇਖੋ ਕਰੋ ਥੱਲੇ ਫਿਰ ਜੀ।
ਕਰ ਦਿਓ ਤੁਸੀਂ ਫਿਰ ਆਪ ਹੀ ਦੱਸ ਦਿਓ।
ਆ ਵੀਰ ਨੂੰ ਪੁੱਛ ਲੈਣੇ ਸਾਡੇ ਨੂੰ।
ਹਜ਼ਾਰ ਛੱਡ ਦਿੰਨੇ ਆ ਭਾਜੀ, ਹਜ਼ਾਰ ਛੱਡ ਦਿੰਨੇ।
ਹੈਂ, 1000 ਛੱਡ ਦਿੰਦੇ, ਹੋਰ
ਹੂੰ।
ਕੋਈ ਨਹੀਂ, ਅੱਗੇ ਤੁਹਾਡਾ ਮਾਨ ਤਾਨ ਕਰਾਂਗੇ ਜ਼ਰੂਰ, ਤੁਸੀਂ ਦੱਸ ਦਿਓ।
ਹੋਰ ਕਰੋ।
ਕੋਈ ਨਹੀਂ ਕਰ ਲੂਗਾ ਜੱਸ, ਜਿੱਦਾਂ ਆਖੋ ਤੁਸੀਂ, ਕੋਈ ਗੱਲ ਨਹੀਂ।
ਤੁਸੀਂ ਦੱਸ ਦਿਓ, ਕੋਈ ਨਹੀਂ, ਤੁਹਾਡੇ ਬੇਤਵਾਰੀ ਕਿਤੇ।
ਨਹੀਂ ਕੋਈ ਗੱਲ ਨਹੀਂ ਜੀ, ਚਲੋ
ਹਾਂਜੀ, ਤੁਹਾਨੂੰ ਪਤਾ ਤੁਸੀਂ ਫਿਰਦੇ ਤੁਰਦੇ ਰਹਿੰਦੇ ਮਾਲ 'ਚ ਰੋਜ਼, ਤੁਹਾਡਾ ਅਭਿਆਸ ਆ।
ਬਿਲਕੁਲ। ਲੱਖ ਰੁਪਈਆ ਦੋਸਤੋ ਡਿਮਾਂਡ ਆ, 1000 ਵੀਰਾਂ ਦਾ ਵੀ ਛੱਡ ਦਾਂਗੇ। ਬਾਕੀ ਜਿਹਨੇ ਵੀ ਭੈਣ ਭਰਾ ਆਪਣੇ ਨਾਲ ਤੁਸੀਂ ਜੁੜੇ ਹੋ, ਜਿੱਥੋਂ ਤੱਕ ਤੁਸੀਂ ਮਾਨਤਾਨ ਕਰਾਉਣਾ ਹੋਇਆ ਜ਼ਰੂਰ ਕਰਵਾ ਸਕਦੇ ਹੋ। ਜਿੰਨੀ ਕੁ ਗੁੰਜਾਇਸ਼ ਹੋਈ ਵਿੱਚ ਉਹ
ਹਾਂਜੀ
ਹਾਂਜੀ ਹਾਂਜੀ।
ਜ਼ਰੂਰ ਕੱਢ ਦਿੱਤੀ ਜਾਊਗੀ, ਠੀਕ ਆ।
ਹਾਂਜੀ ਹਾਂਜੀ
ਮੱਝ ਵੱਡੀ ਆ ਫੁੱਲ, ਦੁੱਧ ਕੋਈ 15-14 ਲੀਟਰ ਭਰਨ ਵਾਲੀ ਆ।
ਹਾਂਜੀ, 15 ਲੀਟਰ ਸੰਧੂ ਸਾਹਿਬ ਹੋਊ।
ਤਸੱਲੀ ਚਵਾਈ ਕਰਕੇ ਕਰੋਗੇ ਤੇ ਬਿਲਕੁਲ ਨੀਂਦ ਆ ਜਾਊਗੀ ਇਹੋ ਜਿਹੀ ਚਵਾਈ ਆ, ਠੀਕ ਆ।
ਹਾਂਜੀ ਹਾਂਜੀ, ਬਹੁਤ ਪੋਲੀ ਆ ਜੀ। ਹਾਂਜੀ
ਤੇ ਆਹ ਦੋਸਤੋ ਬਿਲਕੁਲ ਰੇਟ ਭਾਅ ਪੜਤਾ ਹੈ, ਮੱਝ ਚੰਗੀ ਖਾਸ। ਇਸ ਤੋਂ ਬਾਅਦ ਅੱਗੇ ਇੱਕ ਹੋਰ ਤੁਹਾਨੂੰ ਇੱਕ niliravi ਦੀ ਜਿਹੜੀ ਦੋਸਤੋ ਇੱਕ ਮੱਝ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਤੇ ਨੀਲੀ ਦੀ ਮੱਝ ਆ, ਮਗਰ ਕੱਟੀ ਵੀ ਪਿਓਰ ਜਿਹੜੀ ਆ ਨੀਲੀ ਦੀ ਮਗਰ ਕੱਟੀ ਆ।
ਹਾਂਜੀ, ਲਾਹੌਰੀ ਮਾਲੀ ਦੀ ਆ ਜੀ ਕੱਟੀ।
ਇਹ ਆਪ ਲਾਹੌਰੀ ਦੀ ਆ ਇਹ ਕੱਟੀ, ਠੀਕ ਹੈ ਜੀ,
ਹਾਂਜੀ ਹਾਂਜੀ, ਉਹਨਾਂ ਘਰ ਵਾਲਿਆਂ ਪੁੱਛਿਆ ਸੀ, ਉਹ ਕਹਿੰਦੇ ਲਾਹੌਰੀ ਦਾ ਟੀਕਾ ਭਰਾਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਹੋਇਆ ਜੀ, ਕੱਟੀ ਦਾ ਕਰਕੇ ਮੱਝ ਲਈ ਆ ਜੀ, ਜੇ ਨਾ ਛੱਡਣੀ ਉਹ ਤਾਂ।
ਤੇ ਕੱਟੀ ਬਹੁਤ ਸੋਹਣੀ ਆ, ਆਹ ਵੇਖੋ ਜੀ। ਕੱਟੀ ਬਹੁਤ ਜ਼ਿਆਦਾ ਸੋਹਣੀ ਆ ਦੋਸਤੋ, ਮਗਰ ਕੱਟੀ ਤਕਰੀਬਨ ਕੋਈ ਮੁੱਲ ਨਹੀਂ ਹੁੰਦਾ ਹੈਗਾ ਇਹੋ ਜਿਹੀ ਚੀਜ਼ ਦਾ।
ਹਾਂਜੀ, ਪੂਰੀਆਂ ਨਿਸ਼ਾਨੀਆਂ,
ਵੇਖੋ ਮਗਰ ਕੱਟੀ ਕਾਫੀ ਸੋਹਣੀ ਆ, ਕੋਈ ਸ਼ੌਂਕ ਨਾਲ ਵੀਰ ਪਾਲੂਗਾ ਜਿਹੜਾ ਵੀਰ ਲੈ ਕੇ ਜਾਊਗਾ।
ਪਿੱਠ ਪੁੜਾ ਬੜਾ ਚੌੜਾ ਜੀ। ਹਾਂਜੀ,
ਤੇ ਮੱਝ ਬਈ ਜੱਸ ਕਿੰਨਵਾਂ ਸੂਆ ਸੂਈ ਆ?
ਤੀਜਾ ਸੂਆ ਜੀ।
ਤੀਜਾ, ਠੀਕ ਆ।
ਹਾਂਜੀ
ਮੱਝ ਇਹ ਵੀ ਵੇਲ ਬੂਲ ਬੜੀ ਲੰਬੀ, ਵੇਖੋ ਲੰਬਾਈ ਲੰਬੀ ਬਹੁਤ ਜ਼ਿਆਦੀ ਆ, ਠੀਕ ਆ।
ਹਾਂਜੀ, ਬਹੁਤ ਹੈ। ਹਾਂਜੀ
ਤੇ ਉਚਾਈ ਕੱਦ ਦੀ ਵੀ ਜਿਹੜੀ ਦੋਸਤੋ ਸੋਹਣੀ ਆ, ਵੱਡੀਆਂ ਮੱਝਾਂ ਜਿਹਦੀ ਗਿਣਤੀ ਆਪਾਂ ਕਰ ਸਕਦੇ ਆ।
ਹਾਂਜੀ, ਅਜੇ ਇਹਨੂੰ ਸੂਈ ਨੂੰ 6 ਤੋਂ 7 ਦਿਨ ਹੋ ਗਏ ਸੰਧੂ ਸਾਹਿਬ।
ਅੱਛਾ, ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ? ਠੀਕ ਆ ਜੀ, 6 ਤੋਂ 7 ਦਿਨ।
ਹਾਂਜੀ ਹਾਂਜੀ,
ਹੁਣ ਕੀ ਹੈ, ਹੁਣ ਥੱਲੇ ਬੌਲਾ ਤੋਂ ਬਾਹਰ ਆ ਗਈ ਹੈ, ਦੁੱਧ ਕਿੰਨਾ ਕੁ ਹੁਣ ਥੱਲੇ?
ਹੁਣ ਇਸ ਟਾਈਮ 10 ਲੀਟਰ ਹੋਊਗਾ ਜੀ।
10 ਲੀਟਰ, ਬਿਲਕੁਲ ਖੁੱਲਾ ਡੁੱਲਾ।
ਹਾਂਜੀ, ਤਿਆਰ 7 ਦਿਨਾਂ ਥੱਲੇ। ਹਾਂਜੀ, ਖੁੱਲਾ ਜੀ।
ਚਵਾਈ ਕਿਵੇਂ ਮੋਟੀ ਆ, ਵਧੀਆ ਧਾਰ ਧੂਰ,
ਮੈਂ ਨਾ ਪੋਲੀ ਆਊਗੀ, ਇਹ ਵੀ ਤੁਹਾਨੂੰ ਚਵਾ ਕੇ ਵਿਖਾ ਦਿੰਦੇ।
ਚੱਡਾ ਭਾਜੀ ਥੋੜਾ ਜਿਹਾ ਘੱਟ ਵਿਖਾਉਂਦੀ ਆ, ਦੁੱਧ ਨੂੰ ਚੰਗੀ ਬਹੁਤ ਜ਼ਿਆਦੀ ਮੈਂ।
ਠੀਕ ਹੈ ਜੀ।
ਹੂੰ।
ਹਾਂਜੀ
ਧੱਕ ਅੱਗੇ ਨੂੰ ਜਿਵੇਂ ਰੱਖਦੀ ਆ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਵਿਖਾਵਾ।
ਤਾਂ ਦੁੱਧ ਮਤਲਬ ਵੀ ਨਾੜਾਂ 'ਚ ਹੁੰਦਾ ਦੁੱਧ, ਦੁੱਧ ਕੱਢੀ ਜਾਂਦੀ ਆ, ਠੀਕ ਆ।
ਹਾਂਜੀ ਹਾਂਜੀ, ਦੁੱਧ ਕੱਢੀ ਜਾਂਦੀ ਹੈ। ਨੀਲੀ ਦਾ ਉਹ ਤੁਹਾਨੂੰ ਪਤਾ ਘੱਟ ਵਿਖਾਉਂਦੀਆਂ, ਨੀਲੀ ਥੋੜਾ ਜਿਹਾ ਚੱਡਾ, ਮੋਹਰਾ 'ਚ ਜ਼ਿਆਦਾ ਵਿਖਾਉਂਦੀਆਂ।
ਬਿਲਕੁਲ ਬਿਲਕੁਲ।
ਖੋਲ ਕੇ ਵਿਖਾਓ।
ਬਾਕੀ ਦੋਸਤੋ ਵੇਲ ਪੱਖੋਂ ਵੇਖੋਗੇ ਤੇ ਲੰਬਾਈ ਬਹੁਤ ਜ਼ਿਆਦੀ ਆ ਇਸ ਮੱਝ ਦੀ। ਨੀਲੀ ਦੀ ਮੱਝ ਆ, ਮਗਰ ਕੱਟੀ ਆ, ਲਾਹੌਰੀ ਸਾਹਣ ਦੀ ਮਗਰ ਕੱਟੀ, ਵੀਰ ਦੱਸਣ ਡਿਆ ਵੀ ਲਾਹੌਰੀ ਸਾਹਣ ਦੀ ਮਗਰ ਕੱਟੀ ਆ। ਬਾਕੀ ਬਿੱਲੀ ਮਣਕੀ ਆਖਾਂ ਮਗਰ ਕੱਟੀ ਦੀ ਵੀ। ਤੇ ਮੱਝ ਤੁਸੀਂ ਆਪ ਜਿਹੜੀ ਇਹ ਦੇਖ ਸਕਦੇ ਹੋ, ਠੀਕ ਆ ਜੀ। ਆਪ ਵੀ ਚੰਗੀ ਬਿਲਕੁਲ ਰਾਜੀ ਆ, ਵਜਨਦਾਰ ਆ ਫੁੱਲ। ਆ ਵੇਖੋ, ਆ ਲੈ,
ਇਹ ਵੇ ਤੁਹਾਡੇ ਵੀ ਮਗਰੇ।
ਆ ਲੈ, ਠੀਕ ਹੈ ਜੀ। ਸੋ ਬਹੁਤ ਵਧੀਆ ਚੰਗੀ ਗਰੋਥ ਦੋਸਤੋ ਮਗਰ ਕੱਟੀ ਦੀ ਆ, ਕਿਉਂਕਿ ਜਿਹੜੇ ਚੰਗੇ ਸਾਹਣ ਨੇ niliravi ਦੇ ਬੱਚੇ ਵੀ ਕਾਫੀ ਸੋਹਣੇ ਪਾਉਂਦੇ ਆ ਤੇ ਬਾਕੀ ਹੁੰਦੇ ਵੀ ਬਿਲਕੁਲ ਹੈਲਦੀ ਆ, ਖੁੱਲੇ ਡੁੱਲੇ ਬਿਲਕੁਲ ਸਰੀਰ ਦੇ ਜਿਹੜੇ ਬੱਚੇ ਆ।
ਪਰਲੇ ਨਾ ਬੰਦ, ਥੱਲੇ ਥੱਲੇ ਬੰਦ। ਇਹ ਕਟਾਵੇ। ਹਾਂਜੀ।
ਆਹ ਤੁਸੀਂ ਵੇਖ ਸਕਦੇ ਹੋ ਮਗਰ ਲਾਹੌਰੀ ਸਾਹਣ ਦਾ ਜਿਹੜਾ ਬੱਚਾ ਫੀਮੇਲ ਕਾਫ ਆ। ਆਪ ਬਿਲਕੁਲ ਅੱਜ ਥੋੜੇ ਕੁ ਦਿਨ ਹੋਏ ਆ ਸੂਈ ਨੂੰ ਤੇ ਛੇਵਾਂ ਦਿਨ, ਅੱਜ ਛੇਵਾਂ ਸੱਤਵਾਂ ਦਿਨ ਮੰਨ ਸਕਦੇ ਜੇ। 10 ਕੁ ਕਿਲੋ ਤੇ ਬਿਲਕੁਲ ਜਿਹੜੀ ਚੱਲਣ ਡਈ ਆ।
ਲਿਆਓ ਜੀ, ਪਤਾ ਵਿਖਾ ਦਿੰਦੇ ਬੱਚੇ ਦਾ।
ਲਓ ਜੀ, ਧਾਰਾਂ ਮਾਰ ਕੇ ਵੀ ਆਪਾਂ ਤਸੱਲੀ ਕਰਵਾ ਦਿੰਨੇ ਆ, ਕੋਈ 10-10 ਧਾਰਾਂ ਮਾਰ ਕੇ ਜਿਹੜੀ ਦੋਸਤੋ ਕਰਾ ਦਿੰਦੇ ਆ ਪੂਰੀ ਤਸੱਲੀ।
ਬਾਲਟੀ ਫੜੀ।
ਉਸ ਤੋਂ ਬਾਅਦ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਹੈ, ਚਾਹੇ ਕੋਈ ਘਰੇ ਆਉਂਦਾ, ਤਸੱਲੀ ਬਿਲਕੁਲ ਸੇਮ ਆਪਦੀ ਕਰ ਲਿਆ ਕਰੋ ਜੀ। ਆਹ ਦੇਖੋ।
ਬਾਕੀ ਸੰਧੂ ਸਾਹਿਬ, ਉਹ ਜਿਹੜਾ ਥਣ ਨੂੰ ਟੇਢਾ ਜਿਹਾ ਗਾੜਲਾ ਰੱਖਦੀ, ਘੱਟ ਵੱਧ ਨਹੀਂ, ਉਹਦੇ ਵਿੱਚ ਕੋਈ ਫਰਕ ਨਹੀਂ ਹੋ ਜਾ।
ਉਹ ਚਲੋ ਕਿ ਬਣਤਰ ਹੀ ਬਣੀ ਹੈ ਥੋੜਾ ਬੈਕ ਸਾਈਡ ਨੂੰ।
ਹਾਂ, ਇੱਕੋ ਜੀ ਚਵਾਈ ਐ ਚੋ ਕੇ ਲਈ ਇੰਨੀ ਹੋ ਜਾਂਦੀ ਕੋਈ ਇਸ ਤਰ੍ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ।
ਇੱਕ ਤਾਂ ਹੁੰਦਾ ਜੀ ਮੰਨ ਲਓ ਧਾਰ ਧੂਰ ਦਾ ਫਰਕ ਹੋਊ ਮਾਸਾ, ਇੱਕ ਇੱਕ ਧਾਰ ਦਾ ਹੋਣਾ ਫਰਕ ਹੋਊ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਚੋਣ ਚੂਣ ਇਹ ਵੀ ਬੜੀ।
ਬਾਕੀ ਵੇਣ ਵੂਣ ਕਾਫੀ ਹਵਾਨੇ ਤੇ ਵੇਖੋ, ਨਾੜਾਂ ਨੂੜਾਂ ਕਿਵੇਂ ਦਿਖਾਈ ਦੇ ਰਹੀਆਂ।
ਥਣਾ ਦੇ ਨੇ ਸੰਧੂ ਸਾਹਿਬ ਨਾੜਾਂ ਬੜੀਆਂ ਨੇ।
ਹਾਂ,
ਬੰਦ ਇੱਦਾਂ ਆ, ਬੰਦ ਕਰ ਆ, ਬੰਦ।
ਆਹ ਚੱਲੋ।
ਆ
ਦੇਖੋ ਜੀ ਇੱਧਰ ਆ, ਵੇਖੋ ਜੀ ਥਣਾ ਦੇ ਨਾੜਾਂ ਵੇਖੋ। ਹੁਣ ਬਦਮਾਸ਼
ਗਾੜ ਦੀ ਪਹਿਲੇ ਚਵਾਈ ਕਰਦਾ
ਆਹ ਦੇਖੋ ਅਗਲੇ ਥਣਾਂ ਦੀ ਚਵਾਈ, ਆਹ ਕਰੋ ਨੋਟ ਜੀ। ਠੀਕ ਹੈ ਜੀ। ਬਾਕੀ ਮਗਰਲੇ ਥਣਾਂ ਦੀ ਚਵਾਈ ਆਹ ਦੇਖ ਸਕਦੇ ਹੋ। ਠੀਕ ਹੈ ਜੀ।
ਆਪੇ ਵਗੀ ਜਾਂਦੀ ਏਡੀ ਭੋਲੀ।
ਹਾਂ, ਪੋਲੀ ਬਹੁਤ ਜ਼ਿਆਦਾ ਹੈ।
ਹਾਂਜੀ।
ਠੀਕ ਹੈ। ਤੇ ਜੱਸ ਭਾ ਫਿਰ ਕੀ ਇਹਦਾ ਮੁੱਲ ਵੀਰੇ, ਕੀ ਰਹੂਗਾ ਰੇਟ?
ਲਓ।
ਮੁੱਲ ਜੀ ਭਾਵੇਂ 85 ਕਰਾ ਲਓ, ਭਾਵੇਂ 80 ਕਰਾ ਲਓ, 76,000 ਦੀ ਹਾਂ ਨਾ।
ਹਾਂਜੀ, ਹਾਂ, 76 ਦੀ ਲੈਣ ਦੇਣ ਹੈ।
ਹਾਂਜੀ। ਹਾਂਜੀ, ਤੁਹਾਨੂੰ ਪਤਾ ਏਡੀ ਮੱਝ ਵੀ ਇੰਨੇ ਭਾਅ 'ਚ ਕੀ ਆਉਂਦਾ ਜੀ।
ਮਗਰ ਕੱਟੀ ਵੀ ਸੋਹਣੀ ਹੈ।
ਹਾਂਜੀ, ਕੱਟੀ ਹੈ ਜੀ, ਕੱਟੀ ਦਾ ਕਰਕੇ ਜ਼ਿਆਦਾ ਜੀ।
ਠੀਕ ਹੈ। ਨਾਰਮਲੀ ਦੋਸਤੋ ਹੋ ਸਕਦਾ ਵੀ 85,000 ਵੀ ਮੰਗ ਲਈਏ ਤੇ ਉਹ ਵੀ ਸਾਰੇ ਵੀਰਾਂ ਨੇ ਕਹਿਣਾ ਸੀ ਵੀ ਜਾਇਜ਼ ਆ, ਤੇ 76,000 ਵੀਰ ਨੇ ਕਿਹਾ ਵੀ ਲੈਣ ਦੇਣ ਜਿਹੜੀ ਗੱਲਬਾਤ ਹੈਗੀ ਆ ਉਹ 76 ਆ।
ਹਾਂਜੀ।
ਠੀਕ ਹੈ ਜੀ। 85,000 ਚੋਂ ਸਿੱਧਾ ਜਿਹੜਾ ਮਾਨਤਾਨ ਉਹ ਤੁਸੀਂ ਆਪ ਲਾ ਲਓ ਵੀ 9,000 ਵੀਰਾਂ ਦਾ ਵੀ ਛੋਟ ਕਰਤੀ ਹੈ ਵੀ 76,000 ਦੀ ਲੈ ਦੇ।
ਹਾਂਜੀ।
ਤੇ ਮੱਝ ਵਧੀਆ ਚੰਗੀ ਵੱਡੀਆਂ ਮੱਝਾਂ 'ਚ ਪੈਂਦੀ ਹੈ, ਕੋਈ ਛੋਟੀ ਜਿਹੀ ਮੱਝ ਨਹੀਂ ਹੈਗੀ ਵੀ ਦਰਮਿਆਨੀ ਜਿਹੀ ਹਾਈਟ ਆ ਛੋਟੀ ਜਿਹੀ।
ਹਾਂਜੀ।
ਵੱਡੀ ਮੱਝ ਤੁਸੀਂ ਮੰਨ ਕੇ ਜਿਹੜਾ ਫੇਰ ਸੌਦਾ ਕਰ ਸਕਦੇ ਹੋ, ਚਾਹੇ ਆਨਲਾਈਨ ਕਰ ਲਓ, ਚਾਹੇ ਘਰੇ ਆ ਜਿਓ।
ਅਜੇ ਸੰਧੂ ਸਾਹਿਬ ਨਾਲੇ ਬਗਾਨੇ ਥਾਂ ਆਣ ਕੇ ਤੁਹਾਨੂੰ ਪਤਾ ਪੱਠੇ ਵੀ ਘੱਟ ਖਾਂਦੀਆਂ, ਤੇ ਤਾਂ ਕਰਕੇ ਉੱਥੇ ਤਾਂ ਜਦੋਂ ਪੱਠੇ ਖਾਣ ਡਿਆ ਵੀ ਇਹਨੇ ਦੂਣਾ ਹੋ ਜਾਣਾ ਜੀ।
ਚਲੋ ਇਹਨਾਂ ਵੀ ਪਸ਼ੂ ਆਏ ਵੀ ਇੱਕ ਦੋ
ਹਾਂਜੀ।
ਹਾਂਜੀ ਹਾਂਜੀ ਬਿਲਕੁਲ।
ਇੱਕ ਦਾ ਦੋ ਦਿਹਾੜਾ ਹੋਇਆ ਆਪਣੇ ਘਰੇ ਆਏ ਨੂੰ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਵੀ ਪਸ਼ੂ ਅੱਗੇ ਵੀ ਜਾ ਕੇ ਢੇਡਾਂ ਕਰ ਸਕਦੇ ਆ। ਜਦੋਂ ਪਸ਼ੂ ਜੀਲ ਆ ਜਾਂਦਾ ਨਾ, ਫਿਰ ਦੁੱਧ ਤੇ ਪਸ਼ੂ ਆ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਫੇਰ ਆ ਜਾਂਦਾ।
ਹਾਂ, ਜੇ ਖੁਰਾਕ ਪੂਰੀ ਖਾਊਗਾ।
ਕਈ ਮੇਰੇ ਵੀਰ ਕਾਹਲੇ ਪੈ ਜਾਂਦੇ, ਦੁੱਧ ਘਟ ਗਿਆ। ਹੁਣ ਮੰਨ ਲਓ ਜਾ ਕੇ ਡੰਗਰ ਵਧੋ ਵਧੀ ਕਿਲੋ 2 ਕਿਲੋ ਘਟਾ ਜਾਂਦਾ ਜੀ।
ਹਾਂ, ਘਟਾ ਜਾਂਦਾ। ਹੁਣ ਇਹਦਾ ਕਰਮਾਂ ਦਾ ਹੀ ਨਹੀਂ ਪਤਾ ਵੀ ਕਿੱਥੇ ਅਣ ਜਾਣਾ, ਵੀ ਕਿੱਡੀ ਕੁ ਦੂਰੀ ਤੇ ਜਾਣਾ, ਵੀ 100 ਕਿਲੋਮੀਟਰ ਜਾਣਾ, 200 ਜਾਣਾ ਕਿ 20 ਕਿਲੋਮੀਟਰ
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਜਾਣਾ,
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਸੀ।
ਠੀਕ ਆ। ਤੇ ਕੋਈ ਚਾਰੇ ਦਾ ਫਰਕ ਪੈ ਜਾਂਦਾ। ਇਸ ਤੋਂ ਬਾਅਦ ਇੱਕ ਦੋਸਤੋ ਹੋਰ ਤੁਹਾਨੂੰ ਅਗਲੀ ਜਿਹੜੀ ਆਪਾਂ ਇਹ ਝੋਟੀ ਦਿਖਾ ਦਿੰਦੇ ਹਾਂ, ਠੀਕ ਆ। ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਸਮਾਂ ਇਹਨੂੰ ਵੀ ਪੁੱਛ ਲੈਨੇ ਕਿੰਨਾ ਕੁ ਹੋਇਆ। ਤੇ ਜਸ ਭਾਈ, ਇਹ ਝੋਟੀ ਸੂਆ ਕਿੰਨਵਾਂ?
ਇਹ ਪਹਿਲਾ ਜੀ।
ਪਹਿਲਣ ਝੋਟੀ, ਠੀਕ ਆ।
ਹਾਂਜੀ। ਇਹ ਸੰਧੂ ਸਾਹਿਬ ਅੱਗੇ ਪਹਿਲੀ ਵੀਡੀਓ ਤੋਂ ਵੀ ਆਪਾਂ ਪਾਈ ਜਿਹੜੀ ਪਾਈ ਸੀ ਨਾ ਅੱਗੇ।
ਜਿਹੜੀ ਪਿਛਲੀ ਵੀਡੀਓ 'ਚ ਪਾਈ ਆ।
ਹਾਂਜੀ। ਤੇ ਹਾਂਜੀ, ਇਹ ਝੋਟੀ ਅੱਗੇ ਪਾਈ ਉਹਨਾਂ ਵੀਰ ਦਾ, ਇਹ ਸਾਈ ਆਈ ਸੀ 2000, ਉਧਰ ਫਿਰ ਨਾ ਪਾਣੀ ਆ ਗਿਆ ਤੇ ਪਾਣੀ ਦਾ ਕਾਰਨ ਉਹ ਫਿਰ ਖੜ ਨਹੀਂ ਸਕੇ, ਤੇ ਫਿਰ ਹੋਰ ਵੀਰ ਭਰਾਵਾਂ ਦੇ ਬੜੇ ਫੋਨ ਆਏ,
ਠੀਕ ਆ ਜੀ। ਹਾਂਜੀ। ਅੱਛਾ ਅੱਛਾ। ਹੂੰ। ਆਹਾ।
ਬਾਕੀ ਸਾਰਾ ਹੀ ਮਾਲ ਸੰਧੂ ਸਾਹਿਬ ਵੇਖ ਗਿਆ, ਡੰਗਰ ਇੱਕ ਵੀ ਨਹੀਂ ਰਿਹਾ, ਇਹ ਸਿਰਫ ਸਾਈ ਦਾ ਕਰਕੇ ਡੱਕੀ ਆ ਵੀ
ਤੇ ਫਿਰ ਅਸੀਂ ਆਖਿਆ ਉਹਨਾਂ ਦਾ ਤਾਂ ਕਰਕੇ ਮੁੜ ਕੇ।
ਹੂੰ।
ਜ਼ਬਾਨ ਦਾ ਵੀ ਭਾਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੁੰਦਾ।
ਨਹੀਂ ਜੀ, ਫਿਰ ਡੱਕਣੀ ਪੈਣੀ ਸੀ,
ਹਾਂ ਹਾਂ,
ਹਾਂਜੀ।
ਜਦੋਂ ਪਤਾ ਹੁੰਦਾ ਵੀ ਜਿਹੜਾ ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ,
ਮੁੜ ਕੇ ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ
ਹਾਂਜੀ ਹਾਂਜੀ, ਤਾਂ ਕਰਕੇ।
ਪਰਸੋਂ ਆ ਜਾਣਗੇ, ਭੈਣ ਭਰਾ ਦਾ ਹੁੰਦਾ ਉਮੀਦ ਹੁੰਦੀ ਆ ਨਾ।
ਹਾਂਜੀ।
ਜ਼ਬਾਨਾਂ ਦੇ ਸਿਰ ਤੇ ਭਾਜੀ ਕੰਮ ਚੱਲਦਾ।
ਤੇ ਬਾਅਦ ਵਿੱਚ ਉਧਰ ਪਾਣੀ ਪੁਣੀ ਆ ਗਿਆ।
ਹਾਂਜੀ, ਤੇ ਫਿਰ ਇਹਨੇ ਵੀਰ ਨੇ ਕੱਲ ਸਾਈ ਪਾਤੀ, ਇਹਨੇ ਕਿਹਾ ਅਸੀਂ ਤੇ ਪਾਉਣੀ ਆ ਐਤਕੀ ਫਿਰ ਵੀਡੀਓ 'ਚ ਦੱਸੋ।
ਹਾਂਜੀ, ਤੇ ਮੁੜ ਕੇ ਫਿਰ ਸਾਈ ਵਾਪਸ ਕਰਤੀ। ਹਾਂਜੀ।
ਆਂਦੇ ਚੱਲ ਵੇਖ ਲਓ, ਡੱਕ ਲਓ, ਡੱਕ ਲਓ, ਨੇ ਡੱਕਣੀ ਨਹੀਂ ਹੁਣ।
ਨਹੀਂ ਨਹੀਂ ਸਹੀ, ਨਹੀਂ ਨਹੀਂ, ਸੋ ਸਹੀ ਕੀਤਾ ਜੀ।
ਹਾਂਜੀ।
ਚਲੋ ਪੈਸੇ ਕਿਉਂਕਿ ਪਾਣੀ ਆ ਗਿਆ, ਮਾਰ
ਹਾਂਜੀ
ਹਾਂਜੀ।
ਹਾਂਜੀ
ਧਾੜ ਹੋ ਗਈ, ਕੋਈ ਪੈਸੇ ਅਰੇਂਜਮੈਂਟ ਕੋਈ ਨਹੀਂ ਵੀ ਹੁੰਦਾ, ਚਲੋ ਅਗਲੇ ਨੂੰ ਸਮਝਣਾ ਪੈਂਦਾ ਜੀ।
ਨਹੀਂ ਹੁੰਦਾ, ਨਹੀਂ ਹੁੰਦਾ ਜੀ। ਹਾਂਜੀ।
ਹਾਂਜੀ।
ਚਲੋ ਫਿਲਹਾਲ ਆਪਾਂ ਇੱਕ ਵਾਰੀ ਫੇਰ ਸਾਰਿਆਂ ਅੱਗੇ ਸਾਂਝੀ ਕਰ ਦਿੰਦੇ ਆ।
ਹਾਂਜੀ। ਹਾਂਜੀ।
ਇਹ ਝੋਟੀ ਪਹਿਲਾਂ ਸੂਈ ਸੀ ਕਿ 11 ਕਿਲੋ ਦੁੱਧ, ਦਿਨ ਕਿੰਨੇ ਦੱਸਿਆ ਇਹਨੂੰ?
ਹਾਂਜੀ, 11 ਕਿਲੋ ਦੁੱਧ ਜੀ ਹੁਣ ਅੱਜ। ਦਿਨ ਉਦੋਂ ਦੱਸਦੇ, ਹੁਣ 15 ਕੁ ਦਿਨਾਂ ਦੀ ਸੂਈ ਹੈ ਜੀ।
ਹੁਣ 15 ਕੁ ਦਿਨ ਹੋ ਗਏ ਆ, ਉਦੋਂ ਕੋਈ 10 ਕੁ, ਕੋਈ 8-7 ਕੁ ਦਿਨ ਸੀਗੇ।
ਹਾਂਜੀ। 8-10 ਦਿਨ। ਹਾਂਜੀ।
ਅੱਜ 8 7 9 ਦਿਨਾਂ ਬਾਅਦ ਫੇਰ ਵੀਡੀਓ ਪਾਉਣ ਲੱਗੇ ਆ।
ਹਾਂਜੀ।
ਬਾਕੀ ਫੋਨ ਇਹਦੇ ਸੰਧੂ ਸਾਹਿਬ ਬੜੇ ਆਏ, ਹਰ ਕੋਈ ਮੰਗੇ ਇਹੋ ਹੀ,
ਅੱਛਾ,
ਹਾਂਜੀ।
ਤੇ ਜਦੋਂ ਫਿਰ ਸੌਦਾ ਆਇਆ ਤੇ ਫਿਰ ਕੀ ਹੈ ਨਾ ਉਹਨਾਂ ਹੁਣ ਵੀ ਭਰਾਵਾਂ ਨੇ ਚਲੋ ਵੀਡੀਓ ਵੇਖਣੀ ਆ, ਬਹੁਤ ਜ਼ਿਆਦਾ ਇਹਦੇ ਫੋਨ ਆਏ।
ਸਾਈ ਦਾ ਕਰਕੇ ਫਿਰ ਮੋੜ ਨਹੀਂ ਸਕਦੇ।
ਠੀਕ ਆ ਜੀ, ਠੀਕ ਆ।
ਹਾਂਜੀ।
ਹਾਂਜੀ।
ਸੋ ਮਗਰ ਵੀ ਕੱਟੀ ਇਹਦੇ, ਮਗਰ ਮੇਲ ਕਾਫ, ਠੀਕ ਆ, ਮਗਰ ਮੇਲ ਕਾਫ ਆ ਭਰਾਵੋ।
ਨਹੀਂ ਕਟਾ ਜੀ। ਹਾਂਜੀ।
ਪਹਿਲਾਂ ਵਾਲੀ ਵੀਡੀਓ ਕੱਢ ਕੇ ਵੇਖ ਲਿਓ, ਇਹ ਨਾ ਕੋਈ ਵੀਰ ਆਖੇ ਵੀ ਪਹਿਲਾਂ ਕੱਟੀ ਹੁਣ ਕੱਟਾ ਆ, ਵੀ ਜਿਹੜਾ ਬੱਚਾ ਮਗਰ ਉਹੀ
ਹਾਂਜੀ।
ਆਰਾ ਕਿਤੇ ਨਹੀਂ ਜਾਂਦਾ ਬੱਚਾ।
ਹੋਊਗਾ। ਆਹ ਦੇਖੋ, ਝੋਟੀ ਥੱਲੇ 11 ਲੀਟਰ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਸੋ ਦੋਸਤੋ, ਵੱਡੀਆਂ ਵੱਡੀਆਂ ਮੱਝਾਂ ਜਿਹੜੀਆਂ 10 ਤੋਂ ਬਾਹਰ ਨਹੀਂ ਟੱਪਦੀਆਂ ਗੀਆਂ, ਫਿਲਹਾਲ ਇਸ ਝੋਟੀ ਦੇ ਕੋਲ 10 ਕਿਲੋ ਦੁੱਧ ਆ। ਪਿੱਛੇ ਜੇ ਵੀ ਆਪਾਂ ਜਿਹੜੀ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਦੁੱਧ ਜਿਹੜਾ ਨੇੜੇ ਤੇੜੇ ਦੱਸਿਆ ਸੀ ਤੇ ਉਹਨਾਂ ਕੁ ਚਵਾ ਜਿਹੜਾ ਲੱਗਾ ਸੀ ਇਸ ਝੋਟੀ ਨੂੰ, ਉਨੀ ਕੁ ਧਾਰੀਆਂ ਉਹਨਾਂ ਜਿੰਨੀਆਂ ਧਾਰਾਂ ਕਹੀਆਂ ਗਈਆਂ ਸੀ ਉਨੀਆਂ ਧਾਰਾਂ ਸੀ ਮੌਜੂਦ ਥੱਲੇ। ਸੋ ਸਾਈ ਬਿਆਨਾ ਹੋਇਆ ਸੀ, ਸੋ ਵੀਰ ਉਹਨਾਂ ਨੇ ਚਲੋ
ਲੈ ਬੱਚਾ ਲਾਈ ਇਹਨੂੰ, ਬੱਚਾ ਲਾ
ਲਾ ਇਹਨੂੰ,
ਅੱਗੇ ਸੇਲ ਨਹੀਂ ਕੀਤੀ।
ਦੇ ਇਹਨੂੰ, ਬੱਚਾ ਲਾ ਦੇ, ਧਾਰਾਂ
ਲਾ ਦੇ।
ਤੇ ਬਾਕੀ ਹਵਾਨੇ ਦਾ ਸਟਰਕਚਰ ਕਾਫੀ ਸੋਹਣਾ, ਠੀਕ ਆ ਜੀ।
ਮਾਰ ਕੇ ਵਿਖਾ ਦਈਏ।
ਭਾਂਡਾ ਜਿਹੜਾ ਦੋਸਤੋ ਦੱਸ
ਡਰਦੀ ਬੜਾ ਹੀ ਕੈਮਰੇ ਤੋਂ।
6:30 ਵਜੇ ਦੀ ਚਵਾਈ ਆ ਇਹ, 6:30 ਵਜੇ ਚਵਾਈ।
ਦਿੰਦਾ ਵੀ ਕਿੰਨਾ ਕੁ ਦੁੱਧ। 6:30 ਵਜੇ ਦੀ, ਠੀਕ ਆ ਜੀ, 6:30 ਵਜੇ ਦੀ ਮਾਰਨਿੰਗ ਚਵਾਈ ਆ।
ਹਾਂਜੀ, ਸ਼ਾਮ। ਹਾਂਜੀ, ਇਹ ਨਹੀਂ ਮੰਨ ਲਓ
ਸੋ
ਨਾਲੇ ਭਾਜੀ ਜੇ ਇਸ ਤਰ੍ਹਾਂ ਗਲਤ ਕੰਮ ਕਰਾਂਗੇ, ਇੰਨੇ ਡੰਗਰ ਜਾਂਦੇ, ਇਹਦਾ ਡੰਗਰ ਦੂਰੀ ਦੂਰੀ ਯਾਰ ਫੇਰ ਲੈ ਕੇ ਜਿੰਨਾ ਖੜੇ।
ਕੋਈ ਤਾਂ। ਹਾਂਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਕੰਮ ਵੇਖੋ ਜੀ, ਜਿਹੜਾ ਸਾਫ ਸਫਾਈ ਵਾਲਾ ਕੰਮ ਨਾ, ਉੱਥੇ ਭੈਣ ਭਰਾ ਆਉਂਦਾ ਚੱਲ ਕੇ।
ਹਾਂਜੀ।
ਆਹ ਦੇਖੋ ਜੀ,
ਨਹੀਂ ਡਰਦੀ, ਡਰਨਾ ਨਹੀਂ, ਕੈਮਰੇ ਦਾ ਕਰਕੇ ਮਾੜਾ ਜਿਹਾ।
ਆਹ ਲਓ ਜੀ, ਠੀਕ ਆ।
ਤੇ ਪਸਮਾ ਹੋ ਜਾਣ ਤੋਂ ਬਾਅਦ ਬਿਲਕੁਲ ਚਵਾਈ ਜਿਹੜੀ ਆ ਦੋਸਤੋ, ਕੋਈ 10-10 ਧਾਰਾਂ ਮਾਰ ਕੇ ਤਸੱਲੀ ਇਹਦੀ ਵੀ ਕਰਵਾ ਦਾਂਗੇ। ਸੋ ਰੇਟ ਪੜਤਾ ਵੀ ਜਿਹੜਾ ਦੋਸਤੋ ਜਾਇਜ਼ ਹੋਊਗਾ। ਬਾਕੀ ਦੁੱਧ ਚੰਗਾ ਸੋਹਣਾ ਹੈਗਾ, ਖੁੱਲਾ ਦੁੱਧ ਆ। ਬੱਚਾ ਤੁਸੀਂ ਵੇਖ ਲਓ 15 ਕੁ ਦਿਨਾਂ ਦਾ, ਕੋਈ ਵੀ 17 ਦਿਨਾਂ ਦਾ ਮੰਨ ਲੇ, ਕੋਈ ਆਪਦੀ ਮਰਜ਼ੀ ਸਮਝ ਆ ਤੁਹਾਡੀ, ਇੱਥੇ ਕਿ ਜਿਹੜਾ ਆਪਦਾ ਤੁਸੀਂ ਮੰਨ ਸਕਦੇ ਜੇ।
ਹਾਂਜੀ। ਪੋਲੀ ਬੜੀ ਹੈ ਜੀ। ਹਾਂਜੀ।
ਠੀਕ ਹੈ ਜੀ। ਚਵਾਈ ਵੀਰ ਕਹਿ ਰਿਹਾ ਵੀ ਕਾਫੀ ਪੋਲੀ ਆ, ਬਾਕੀ ਸਾਹਮਣੇ ਦੋਸਤੋ ਹੋ ਵੀ ਰਹੀ ਹੈ।
ਡੰਗਰ ਨਾਲੇ ਭਾਜੀ ਮੈਨੂੰ ਕਿਹਾ ਪੋਲਾ ਲਏ ਨੇ, ਕਿਉਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਮੁੜ ਕੇ ਗਲੋਂ ਨਹੀਂ ਲੈਂਦਾ ਕਰੜਾ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕਿਉਂ ਅੱਗੇ ਵੀ ਕਿਸੇ ਭੈਣ ਭਰਾ ਨੇ ਚਵਾਈ ਕਰਨੀ ਆ, ਕਈ ਵਾਰ ਮੋਸਟਲੀ ਲੇਡੀਜ਼ ਚਵਾਈ ਕਰਦੀਆਂ ਨੇ,
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਉਹਨਾਂ ਲਈ ਵੀ ਸੌਖੀ ਜਿਹੜੀ ਆ ਪੋਲੀ ਚਵਾਈ ਦਾ ਮਿੰਟ 'ਚ ਨਿਕਲ ਜਾਂਦੀ ਹੈ, ਤੇ ਜਿਹੜੀ ਕਰੜੀ ਉਹ ਲੈ ਜਾਂਦੀਆਂ ਬਾਹਾਂ।
ਬਸ ਜੀ ਬਸ।
ਲਓ ਵੀ ਭਰਾਵੋ, ਠੀਕ ਆ। ਸੋ ਜਿੰਨੇ ਪਸ਼ੂ ਦੋਸਤੋ ਸੋਏ ਸਵਾਏ ਸੀਗੇ, ਸਾਰਿਆਂ ਦੀਆਂ ਧਾਰਾਂ ਜਿੰਨੀਆਂ ਵੀ ਹੋ ਸਕਦੀਆਂ ਨੇ ਮਾਰ ਕੇ ਤਸੱਲੀ ਨਾਲ ਜਿਹੜੀਆਂ ਤੁਹਾਨੂੰ ਚੈੱਕ ਕਰਵਾਤੀਆਂ ਨੇ।
ਹਾਂਜੀ।
ਬਰਾਬਰ ਦਾ ਚਵਾ ਹੋਊਗਾ, ਬਰਾਬਰ ਵਰਾ ਹੋਊਗਾ, ਪੋਲੀਆਂ ਹੋਣਗੀਆਂ ਤੇ ਕੋਈ ਭੂਰ ਛੱਟਾ ਨਹੀਂ ਮਿਲੂਗਾ ਤੁਹਾਨੂੰ, ਠੀਕ ਹੈ ਜੀ।
ਨਾ ਜੀ ਨਾ।
ਅਸਾਂ ਜਸ ਭਾਈ ਇੱਕ ਨੰਬਰ ਆਪਣੇ ਜ਼ਰੂਰ ਕਰੀਏ ਸਾਂਝੇ।
ਨੰਬਰ ਜੀ 99158 92382, ਇਹ 'ਤੇ WhatsApp ਜ਼ਿਆਦਾ ਇੱਕੋ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਸ। ਹੋਰ ਬਾਈ
ਵਧੀਆ ਭਾਈ ਤੁਸੀਂ।
ਰੇਟ ਪਾ ਦਈਏ ਜੀ।
ਠੀਕ ਹੈ ਜੀ। ਤੇ ਮੁੱਲ ਦੱਸਿਆ ਨਹੀਂ ਆਪਾਂ।
ਆਹੋ, ਮੈਂ ਤੁਹਾਨੂੰ ਦੱਸਣ ਦਿਆਂ।
ਹਾਂਜੀ, ਛੱਡੋ ਜੀ।
ਮੁੱਲ ਤਾਂ ਅੱਗੇ ਉਦੋਂ 76 ਦੀ ਕੀਤੀ ਹਾਂ ਨਾ ਜੀ।
ਪਿਛਲੀ ਵੀਡੀਓ 'ਚ ਤਾਂ ਮੁੱਲ 76 ਕੀਤਾ ਸੀ।
ਹਾਂ ਹਾਂਜੀ, 82 ਕਰਕੇ 76 ਦੀ ਕੀਤੀ ਸੀ ਜੀ, ਹਾਂ ਨਾ।
ਹਾਂ
ਤੇ ਹੁਣ ਕੋਈ ਨਹੀਂ, 1000 ਛੱਡ ਦਾਂਗੇ, 75 ਦੀ ਦੇ ਦਾਂਗੇ ਜੀ।
75 ਦੀ ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ ਐਤਕੀ ਬਿਲਕੁਲ ਭਾਅ ਜਾਇਜ਼ ਆ।
ਨਾ ਹਾਂ,
ਹਾਂਜੀ।
ਇਹ ਬਹਾਨਾ ਵੇਖਣਗੇ ਕਿਹੜੇ।
ਹਾਂਜੀ ਹਾਂਜੀ।
75 ਦੀ 11 ਕਿਲੋ ਦੁੱਧ ਕੋਈ ਚੋਲੇ ਆਪਦਾ
ਹਾਂਜੀ
ਹਾਂਜੀ ਹਾਂਜੀ।
ਬਿਲਕੁਲ ਜੀ
ਤਸੱਲੀ ਨਾਲ।
10 ਕਿਲੋ ਦੀ ਗਰੰਟੀ ਹੋਊ, ਭਾਵੇਂ ਧਾਰ ਬਣਾ ਮਾਰੇ, ਇਦਾਂ ਹੀ ਲੈ ਜੇ ਭਾਵੇਂ ਲੱਦ ਕੇ।
ਬਿਲਕੁਲ, ਤਸੱਲੀ ਕਰਕੇ ਖੜੇ।
ਠੀਕ ਹੈ ਜੀ, 10
ਹਾਂਜੀ, 10 ਕਿਲੋ ਦੀ ਗਰੰਟੀ।
ਨਹੀਂ, ਆਪਦੀ ਤਸੱਲੀ ਕਰਨ ਸੰਧੂ ਸਾਹਿਬ, ਬਿਲਕੁਲ ਦੁੱਧ ਵਾਲਾ ਝੂਠ ਨਹੀਂ ਇਹਦੇ ਵਿੱਚ ਕੋਈ ਵੀ ਹੈਗਾ, ਨਾ ਮਾਰਨਾ ਹੀ ਆ, ਕੀ ਲੋੜ ਆ ਨਾ ਗਾਂਹ ਵੀ ਮਾਲ ਵੇਚਣਾ, ਇੱਕ ਦਿਨ ਥੋੜੀ ਵੇਚ ਕੇ ਮੁੜ ਕੇ ਹਟ ਜਾਣਾ।
ਕਿਲੋ। ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਲੰਮੀ ਸੋਚ ਆ ਵੀਰ ਦੀ, ਦੋ ਵੀਰ ਜਸ ਬਾਈ ਵੀ ਚਲੋ ਬਹੁਤ ਵਧੀਆ ਕੰਮ ਕਰ ਤੇ ਨਾਲ ਵੀਰ ਜਿਹੜੇ ਉਹਨਾਂ ਦੀ ਵੀ ਚੰਗੀ ਸੋਚ ਆ ਦੋਸਤੋ।
ਹਾਂਜੀ।
ਬਾਕੀ ਬਹੁਤੇ ਵੀਰ ਚਲੋ ਧਿਆਨ ਦੇ ਵਿੱਚ ਹੋਣਗੇ ਵੀ ਬਾਈ ਨੂੰ ਸਾਰੇ ਜਾਣਦੇ ਵੀ ਹੋਣਗੇ। ਚਾਰ ਪਸ਼ੂ ਅੱਜ ਦਿਖਾਤੇ ਆ ਦੋਸਤੋ, ਚਾਰੇ ਪਸ਼ੂਆਂ ਦੇ ਰੇਟ ਪੜਤੇ ਵੀ ਜਾਇਜ਼ ਨੇ। ਬਾਕੀ ਕੋਈ ਵੀਰ ਆਪਦੀ ਸਮਝ ਨਾਲ ਇੱਥੇ ਆਣ ਕੇ ਆਪਦੇ ਹਿਸਾਬ ਨਾਲ ਮੁੱਲ ਲਗਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਪਸ਼ੂ ਮੁੱਲ ਜਿਹੜਾ ਦੋਸਤੋ ਭਰ ਕੇ ਫਿਰ ਖਰੀਦਣਾ ਪੈਂਦਾ, ਬਾਕੀ ਆਪਦੇ ਹਿਸਾਬ ਨਾਲ ਆਪਦੀ ਸੋਚ ਨਾਲ ਮੁੱਲ ਵੀ ਲਾਉਣਾ ਪੈਂਦਾ। ਤੇ ਪਸ਼ੂ ਸਾਰੇ ਅੱਜ ਖਰੇ ਸੀਗੇ, ਚੰਗੇ ਸੀਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।